ਸਬਸਕ੍ਰਾਈਬ ਕਰੋ ਖਤਰਾ L S I K YouTube channel ਨੂੰ ਤੇ ਬੈਲ ਦਾ ਆਈਕਨ ਜ਼ਰੂਰ ਦੱਬੋ।
ਹਾਂਜੀ, ਸਵਾਗਤ ਹੈ ਜੀ ਤੁਹਾਡਾ ਖਤਰਾ L S I K YouTube channel ਤੇ। ਅੱਜ ਅਸੀਂ ਵੀਡੀਓ ਵਿੱਚ ਇਸ ਤੁਹਾਨੂੰ ਦੱਸਾਂਗੇ ਪੰਜਾਬ ਦਾ ਮੌਸਮ ਗਿਆਰਾਂ ਮਾਰਚ ਤੋਂ ਸਤਾਰਾਂ ਮਾਰਚ ਤੱਕ ਕਿਹੜੇ ਕਿਹੜੇ ਜ਼ਿਲ੍ਹਿਆਂ 'ਚ ਮੀਂਹ ਪੈ ਸਕਦਾ, ਕਿਹੜੇ ਕਿਹੜੇ ਦਿਨ ਪੈ ਸਕਦਾ, ਕੀ ਹਨੇਰੀ ਵੀ ਆਵੇਗੀ ਜਾਂ ਨਹੀਂ, ਤੇਜ਼ ਹਵਾਵਾਂ ਆ ਰਹੀਆਂ ਨੇ। ਗਿਆਰਾਂ, ਤੇਰਾਂ, ਚੌਦਾਂ, ਪੰਦਰਾਂ ਇਹ ਤਿੰਨ ਦਿਨ ਮੀਂਹ ਦੀ ਪੂਰੀ ਸੰਭਾਵਨਾ ਰਹੇਗੀ ਜੀ। ਤੇਜ਼ ਹਵਾਵਾਂ ਦੇ ਨਾਲ ਤੇ ਗਰਜ ਚਮਕ ਨਾਲ ਬੱਦਲਵਾਈ ਹੋ ਰਹੀ ਹੈ, ਜੋ ਕਿਤੇ ਕਿਤੇ ਹਲਕੇ ਤੋਂ ਦਰਮਿਆਨਾ ਮੀਂਹ ਪੈ ਸਕਦਾ ਗਾ ਅਤੇ ਗੜੇਮਾਰੀ ਤੋਂ ਵੀ ਇਨਕਾਰ ਨਹੀਂ, ਕੁਝ ਜ਼ਿਲ੍ਹਿਆਂ 'ਚ ਹੋ ਸਕਦੀ ਹੈਗੀ ਅਤੇ ਮੌਸਮ ਹੈ ਜਿਹੜਾ ਠੰਡਾ ਹੋ ਜਾਵੇਗਾ, ਠੰਡ ਵਧੇਗੀ। ਤੇਰਾਂ ਅਤੇ ਪੰਦਰਾਂ ਮਾਰਚ ਇਹ ਦੋ ਦਿਨ ਦੁਬਾਰਾ ਮੀਂਹ ਦੀ ਸੰਭਾਵਨਾ ਬਣੇਗੀ ਅਤੇ ਹਲਕੀ ਤੋਂ ਦਰਮਿਆਨੀ ਬਾਰਿਸ਼ ਹੋ ਸਕਦੀ ਹੈ। ਗਿਆਰਾਂ, ਤੇਰਾਂ, ਪੰਦਰਾਂ ਮਾਰਚ ਨੂੰ ਇਹ ਮੇਨ ਦਿਨ ਨੇ ਇਸ ਹਫਤੇ ਦੇ, ਅਤੇ ਉਸ ਤੋਂ ਬਾਅਦ ਮੌਸਮ ਲਗਭਗ ਸਾਫ਼ ਹੋਵੇਗਾ ਸੋਲਾਂ ਅਤੇ ਸਤਾਰਾਂ ਮਾਰਚ ਨੂੰ। ਅਤੇ ਹੁਣ ਦੇਖਦੇ ਆਪਾਂ ਸੂਰਜ ਚੜ੍ਹਨ ਛਿਪਣ ਦਾ ਸਮਾਂ ਅਤੇ ਵੱਧ ਤੋਂ ਵੱਧ ਤਾਪਮਾਨ ਇਸ ਹਫਤੇ ਦਾ। ਗਿਆਰਾਂ ਮਾਰਚ ਨੂੰ ਸੂਰਜ ਚੜ੍ਹੇਗਾ ਛੇ ਪੰਤਾਲੀ 'ਤੇ ਅਤੇ ਛਿਪੇਗਾ ਛੇ ਪੈਂਤੀ 'ਤੇ। ਵੱਧ ਤੋਂ ਵੱਧ ਤਾਪਮਾਨ ਰਹੇਗਾ ਸਤਾਈ ਡਿਗਰੀ ਸੈਲਸੀਅਸ, ਘੱਟੋ ਘੱਟ ਬਾਰਾਂ ਡਿਗਰੀ ਸੈਲਸੀਅਸ ਗਿਆਰਾਂ ਮਾਰਚ ਨੂੰ। ਬਾਰਾਂ ਮਾਰਚ ਨੂੰ ਸੂਰਜ ਚੜ੍ਹੇਗਾ ਛੇ ਤਰਤਾਲੀ 'ਤੇ, ਛਿਪੇਗਾ ਛੇ ਪੈਂਤੀ 'ਤੇ। ਵੱਧ ਤੋਂ ਵੱਧ ਤਾਪਮਾਨ ਰਹੇਗਾ ਸਤਾਈ ਡਿਗਰੀ ਸੈਲਸੀਅਸ ਅਤੇ ਘੱਟ ਤੋਂ ਘੱਟ ਤਾਪਮਾਨ ਰਹੇਗਾ ਤੇਰਾਂ ਡਿਗਰੀ ਸੈਲਸੀਅਸ। ਤੇਰਾਂ ਮਾਰਚ ਨੂੰ ਸੂਰਜ ਚੜ੍ਹੇਗਾ ਛੇ ਬਿਆਲੀ 'ਤੇ ਅਤੇ ਸੂਰਜ ਛਿਪੇਗਾ ਛੇ ਛੱਤੀ 'ਤੇ। ਵੱਧ ਤੋਂ ਵੱਧ ਤਾਪਮਾਨ ਰਹੇਗਾ ਸਤਾਈ ਡਿਗਰੀ ਸੈਲਸੀਅਸ, ਘੱਟੋ ਘੱਟ ਤਾਪਮਾਨ ਰਹੇਗਾ ਚੌਦਾਂ ਡਿਗਰੀ। ਚੌਦਾਂ ਮਾਰਚ ਨੂੰ ਸੂਰਜ ਚੜ੍ਹੇਗਾ ਛੇ ਇਕਤਾਲੀ 'ਤੇ ਅਤੇ ਸੂਰਜ ਛਿਪਣ ਦਾ ਟਾਈਮ ਹੈ ਜਿਹੜਾ ਛੇ ਛੱਤੀ ਹੈ। ਵੱਧ ਤੋਂ ਵੱਧ ਤਾਪਮਾਨ ਰਹੇਗਾ ਸਤਾਈ ਡਿਗਰੀ ਸੈਲਸੀਅਸ ਅਤੇ ਘੱਟ ਤੋਂ ਘੱਟ ਤਾਪਮਾਨ ਰਹੇਗਾ ਬਾਰਾਂ ਡਿਗਰੀ ਸੈਲਸੀਅਸ ਚੌਦਾਂ ਮਾਰਚ ਨੂੰ। ਅਤੇ ਪੰਦਰਾਂ ਮਾਰਚ ਨੂੰ ਸੂਰਜ ਚੜ੍ਹੇਗਾ ਛੇ ਚਾਲੀ 'ਤੇ, ਸੂਰਜ ਛਿਪੇਗਾ ਛੇ ਸੈਂਤੀ 'ਤੇ। ਵੱਧ ਤੋਂ ਵੱਧ ਤਾਪਮਾਨ ਰਹੇਗਾ ਛੱਬੀ ਡਿਗਰੀ ਸੈਲਸੀਅਸ, ਘੱਟ ਤੋਂ ਘੱਟ ਤਾਪਮਾਨ ਰਹੇਗਾ ਬਾਰਾਂ ਡਿਗਰੀ ਸੈਲਸੀਅਸ। ਸੋਲਾਂ ਮਾਰਚ ਨੂੰ ਸੂਰਜ ਚੜ੍ਹੇਗਾ ਛੇ ਉਨਤਾਲੀ 'ਤੇ ਅਤੇ ਸੂਰਜ ਛਿਪੇਗਾ ਛੇ ਅਠੱਤੀ 'ਤੇ। ਵੱਧ ਤੋਂ ਵੱਧ ਤਾਪਮਾਨ ਰਹੇਗਾ ਸਤਾਈ ਡਿਗਰੀ ਸੈਲਸੀਅਸ ਅਤੇ ਘੱਟ ਤੋਂ ਘੱਟ ਤਾਪਮਾਨ ਰਹੇਗਾ ਚੌਦਾਂ ਡਿਗਰੀ ਸੈਲਸੀਅਸ ਸੋਲਾਂ ਮਾਰਚ ਨੂੰ। ਸਤਾਰਾਂ ਮਾਰਚ ਨੂੰ ਸੂਰਜ ਚੜ੍ਹਨ ਦਾ ਜਿਹੜਾ ਟਾਈਮ ਹੈਗਾ ਉਹ ਹੈ ਛੇ ਸੈਂਤੀ 'ਤੇ ਅਤੇ ਛਿਪਣ ਦਾ ਛੇ ਅਠੱਤੀ। ਵੱਧ ਤੋਂ ਵੱਧ ਤਾਪਮਾਨ ਰਹੇਗਾ ਉਨੱਤੀ ਡਿਗਰੀ ਸੈਲਸੀਅਸ, ਘੱਟ ਤੋਂ ਘੱਟ ਚੌਦਾਂ ਡਿਗਰੀ ਸੈਲਸੀਅਸ। ਤਾਂ ਇਹ ਸੀ ਜੀ ਆਪਣੀ ਮੌਸਮ ਵਾਲੀ ਵੀਡੀਓ ਗਿਆਰਾਂ ਮਾਰਚ ਤੋਂ ਸਤਾਰਾਂ ਮਾਰਚ। ਚੰਗੀ ਲੱਗੀ ਲਾਈਕ ਜ਼ਰੂਰ ਕਰੋ, ਚੈਨਲ ਨੂੰ ਵੀ ਸਬਸਕ੍ਰਾਈਬ ਕਰੋ। ਇਸ 'ਤੇ ਤਿੰਨ ਸੌ ਦਸ ਪੰਦਰਾਂ ਵੀਡੀਓਸ ਇਸ ਤੋਂ ਪਹਿਲਾਂ ਨੇ, ਜੋ ਕਿ ਤੁਸੀਂ ਕੈਟਾਗਰੀ ਦੇ ਹਿਸਾਬ ਨਾਲ ਪਲੇਲਿਸਟ ਜਾ ਕੇ ਦੇਖ ਸਕਦੇ ਹੋ, ਫਰਦ ਵਾਲੀਆਂ ਅਤੇ ਹੋਰ ਬਹੁਤ ਸਾਰੀਆਂ ਵੀਡੀਓਸ ਨੇ। ਅਤੇ ਧੰਨਵਾਦ ਜੀ ਵੀਡੀਓ ਦੇਖਣ ਲਈ।